ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੰਡਿਆਲਾ ਗੁਰੂ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਹੈ। ਵੀਰ ਨੇ ਇੱਕ ਚੰਗੀ ਸੋਹਣੀ ਚੰਗੇ ਰਿਕਾਰਡ ਵਾਲੀ ਵੱਡੇ ਪੱਲੇ ਦੀ ਝੋਟੀ ਸੇਲ ਕਰਨੀ ਆ ਤੇ ਦੋ ਆ ਜੀ ਕੱਟੇ ਆ ਜੀ, ਉਹ ਵੀ ਪਿਓਰ ਮੋਹਰਾ ਨਸਲ ਦੇ ਆ ਜੀ। ਬਹੁਤ ਹੀ ਸੋਹਣੇ ਆ, ਚੰਗੇ ਰਿਕਾਰਡ ਆ ਇਹਨਾਂ ਦੇ ਵੀ, ਇਹਨਾਂ ਦੀਆਂ ਮਾਵਾਂ ਦੇ ਵੀ ਚੰਗਾ ਦੁੱਧ ਦਿੱਤਾ ਜੀ। ਘਰ ਦੇ ਹੀ ਪਸ਼ੂ ਆ, ਦੁੱਧ ਦਾ ਕੰਮ ਕਰਦੇ ਆ ਭਾਜੀ ਹੋਣੀ, ਕੋਈ ਵਪਾਰ ਨਹੀਂ ਕਰਦੇ। ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਵੀ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ 8566004918। ਵੀਡੀਓ ਸ਼ੇਅਰ ਕਰ ਦਿਓ, ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ, ਉਹਨੂੰ ਸਾਰੇ ਜਣੇ ਫੋਲੋ ਕਰ ਲਓ ਜੀ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਕਿਰਪਾ, ਤੁਸੀਂ ਸੁਣਾਓ?
ਠੀਕ ਹੈ ਜੀ, ਵਧੀਆ, ਆਪਣੇ ਚੜ੍ਹਦੀ ਕਲਾ।
ਚਲੋ ਵਧੀਆ ਚਾਹੀਦਾ ਜੀ।
ਘਰ ਦੇ ਹੀ ਪਸ਼ੂ ਆ ਜੀ ਆਪਣੇ?
ਘਰ ਦੇ ਪਸ਼ੂ ਜੀ, ਆਪਾਂ ਦੁੱਧ ਦਾ ਕੰਮ ਕਰਦੇ ਆ। ਹਾਂਜੀ, ਸ਼ਹਿਰ 'ਚ ਤਾਂ।
ਠੀਕ ਹੈ, ਦੁੱਧ ਦਾ ਕੰਮ। ਠੀਕ ਹੈ, ਬੜੀਆਂ ਸੋਹਣੀਆਂ ਪਸ਼ੂ ਸਾਰੇ ਤੁਹਾਡੇ ਵੱਡੇ ਆ ਜੀ, ਚੰਗੇ ਰਿਕਾਰਡ ਵਾਲੇ।
ਹਾਂਜੀ ਹਾਂਜੀ ਹਾਂਜੀ।
ਦੋ ਕੱਟੇ ਤੇ ਇੱਕ ਝੋਟੀ।
ਇੱਕ ਆ ਝੋਟੀ ਆ ਤੀਜੇ ਸੂਏ ਆਪਣੇ ਸੂਣ ਵਾਲੀ ਆ।
ਅੱਛਾ, ਤੀਜੇ ਸੂਏ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਵੀਰ ਜੀ।
ਮੇਰਾ ਮੋਬਾਈਲ ਨੰਬਰ 7508121859।
ਨਾਂ ਵੀ ਦੱਸ ਦਿਓ ਵੀਰ ਜੀ ਆਪਣਾ।
ਮੇਰਾ ਨਾਮ ਰਣਜੀਤ ਸਿੰਘ ਜੀ।
ਹਾਂਜੀ,
ਇਹ ਪਿੰਡ ਆਪਣਾ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਹੀ ਆ, ਸੂਏ ਦੇ ਉੱਪਰ।
ਠੀਕ ਹੈ, ਠੀਕ ਆ।
ਹਾਂਜੀ,
ਜੰਡਿਆਲਾ ਗੁਰੂ ਤੁਹਾਡਾ ਪਿੰਡ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਲੱਗਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਆ ਜੀ।
ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, ਤਹਿਸੀਲ ਵੀ ਅੰਮ੍ਰਿਤਸਰ। ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੀਰ ਦੇ, ਚੰਗੇ ਸਾਂਭੇ ਆ, ਘਰ ਦੇ ਹੀ ਪਸ਼ੂ ਆ, ਕੋਈ ਵਪਾਰ ਨਹੀਂ ਕਰਦੇ। ਆਹ ਇੱਕ ਝੋਟੀ ਸੇਲ ਕਰਨੀ ਆ, ਦੋ ਕੱਟੇ ਸੇਲ ਕਰਨੇ ਆ। ਆਪਾਂ ਪਹਿਲਾਂ ਝੋਟੀ ਦਿਖਾਵਾਂਗੇ ਤੁਹਾਨੂੰ। ਝੋਟੀ ਦਾ ਹਵਾਨਾ ਚੈੱਕ ਕਰ ਲਓ ਤੇ ਥਣ ਤੁਸੀਂ ਲੇਵਾ ਆਪ ਚੈੱਕ ਕਰ ਲਓ। ਆਹ ਵੇਖੋ ਥਣ ਦੀ ਕੁਆਲਿਟੀ, ਗੈਪ ਪੂਰਾ ਥਣਾਂ ਦੇ ਵਿੱਚ, ਤੇ ਸਿੰਗਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ। ਮੋਹਰਾ ਦੇ ਵਿੱਚ ਆਉਂਦੀ ਆ, ਚੰਗੀ ਸੋਹਣੀ ਝੋਟੀ ਆ, ਵੱਡੇ ਕੱਦ ਕਾਠ ਵਾਲੀ ਆ ਜੀ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਸੂਆ ਭਾਈ ਇਹ ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ।
ਹਾਂਜੀ,
ਠੀਕ ਹੈ ਜੀ। ਦੁੱਧ ਕਿੰਨਾ ਚੋਂਦੀ ਰਹੀ ਹੈ ਜੀ?
ਦੁੱਧ ਆਪਣੇ ਪਿਛਲੇ ਸੂਏ ਜੀ 16 16.5 ਲੀਟਰ ਚੋਂਦੀ ਰਹੀ ਆ। ਤੇ ਐਤਕੀ ਤੁਹਾਨੂੰ ਕਿਵੇਂ ਪਤਾ ਵੀ ਮੌਸਮ ਵਧੀਆ ਵਾ ਤੇ ਬਣੀ ਵੀ ਮੱਝ ਪੂਰੀ ਆ, 18 ਵੀ ਚਵਾ ਸਕਦੀ, ਬਾਕੀ ਗਲੇ ਸਾਂਭ ਜੀ ਵਾਧੇ ਚੋ ਸਕਦੇ ਉਹਨਾਂ ਉਹਨਾਂ।
ਠੀਕ ਹੈ ਜੀ। ਹਾਂਜੀ ਜੀ ਜੀ, ਬਾਕੀ ਜਿੰਨਾ ਪਾਲਾਂਗੇ ਓਨਾ ਚੋਲਾਂਗੇ ਜੀ।
ਹਾਂਜੀ,
ਜੀ ਜੀ, ਇਹ ਤਾਂ ਸਾਂਭ ਤੇ ਹੀ ਆ ਕੇ।
ਅਬ ਸਾਂਭ ਤੇ ਜੀ। ਹਾਂਜੀ, ਆਪੋ ਆਪਣੀ।
ਠੀਕ ਹੈ, ਠੀਕ ਹੈ।
ਹਾਂਜੀ, ਲਓ ਵੀ
ਇਹਨੂੰ ਤੋੜ ਦਿਓ ਜੀ ਖੋਲ ਕੇ। ਕੱਦ ਕਾਠ ਚੈੱਕ ਕਰ ਲਓ ਜੀ, ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਝੋਟੀ। ਵੇਖ ਸਕਦੇ ਆ, ਵੱਡੇ ਪੱਲੇ ਦੀ ਆ, ਕੋਈ ਛੋਟਾ ਨਹੀਂਗਾ ਕੱਦ ਕਾਠ। ਤੇ ਦਿਨ ਵੀਰ ਜੀ ਕਿੰਨੇ ਦੱਸਿਆ ਲੈ ਜੂਗੀ?
ਦੇ ਦੇ ਵੀਰ ਜੀ, ਹਲੇ 5-7 ਦਿਨ ਖੜੂਗੀ, ਪੂਰਾ ਬਣ ਕੇ ਸੁੰਦੀ ਹੈ ਝੋਟੀ।
ਠੀਕ ਹੈ ਜੀ, 5-7 ਦਿਨ ਲੈ ਜੂਗੀ। ਹਵਾਨਾ ਚੈੱਕ ਕਰ ਲਓ, ਬਾਕੀ ਢਿੱਲਾਂ ਅਜੇ ਵੀ ਹੈਗੀਆਂ ਤੇ ਢਿੱਲਾਂ ਪੂਰੀਆਂ ਕਰੂਗੀ। ਆ ਤੇ ਥਣਾਂ ਦਾ ਗੈਪ ਵੀ ਚੰਗਾ ਸੋਹਣਾ ਵਾ ਜੀ। ਕੁਆਲਿਟੀ ਵਾਲੀ ਪੂਰੀ ਮੱਝ ਸੋਹਣੀ ਆ। ਫੇਸ ਦੀ ਕੁਆਲਿਟੀ ਵੀ ਚੈੱਕ ਕਰ ਲਓ। ਆਹ ਵੇਖੋ ਜੀ, ਬਰੀਕੀਆਂ ਪੂਰੀਆਂ ਮੱਝ ਦੇ ਵਿੱਚ ਜੀ। ਤੇ 16 ਲੀਟਰ 16.5 ਲੀਟਰ ਦੁੱਧ ਚਵਾਇਆ ਇਹਨੇ। ਤੇ ਐਰਕਾਂ ਵੀਰ ਕਹਿੰਦਾ ਮੌਸਮ ਵੀ ਵਧੀਆ, ਵੀ ਵੱਧ ਵੀ ਚਵਾ ਸਕਦੀ ਹੈ ਜੀ। ਥਣ ਥੁਣ ਦਾ ਹਵਾਨਾ ਪੂਰਾ ਐ ਵਧੀਆ ਸੋਹਣਾ ਵਾ ਬਣਾਇਆ ਅੱਜ।
ਦਿਨ ਭਾਜੀ ਉੱਤੇ ਥੱਲੇ ਵੀ ਕਰਦੀ ਆ ਕਿ ਪੂਰਿਆਂ ਦੇ ਸੂ ਪੈਂਦੀ ਏ?
ਦਿਨ ਇਹਦੇ ਪੂਰੇ ਹੀ ਆ ਜੀ, ਅੱਜ ਕਿੱਦਾਂ ਹੋ ਗਏ 31 ਤਰੀਕ ਨੂੰ, ਹੁਣ 5-7 ਦਿਨ ਖੜੂਗੇ ਹਲੇ ਉੱਪਰ।
ਅੱਛਾ ਜੀ, ਠੀਕ ਆ, ਉੱਪਰ ਲੈ ਜਾਂਦੀ ਹੈ।
ਹਾਂਜੀ ਹਾਂਜੀ, ਉੱਪਰ ਜਾ ਕੇ
ਠੀਕ ਹੈ, ਠੀਕ ਹੈ। ਐਰਕਾਂ ਫਿਰ ਦੁੱਧ ਤੋੜੂ ਰਿਕਾਰਡ ਪੂਰੇ।
ਹਾਂਜੀ ਤੋੜੂ ਜੀ, 18 ਦੇ ਉੱਪਰ ਜਾ ਸਕਦੀ, ਬਾਕੀ ਹਲੇ ਸਾਂਭ ਆ।
ਆਹ ਬਾਕੀ ਸਾਂਭ ਜਿੰਨਾ ਕਰੂਗਾ ਕੋਈ।
ਹਾਂਜੀ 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 ਹਾਂਜੀ, ਮੌਸਮ ਤੁਹਾਨੂੰ ਪਤਾ ਬਹੁਤ ਵਧੀਆ ਠੰਡਾ ਵਾ, ਕਈ ਵਾਰ ਗਰਮੀ ਹੋਵੇ ਫਿਰ ਤੇ ਵਾਧਾ ਘਾਟਾ ਹੋ ਸਕਦਾ ਜੀ।
ਠੀਕ ਹੈ, ਹਾਂਜੀ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਆਪਾਂ 1.25 ਕਰਦੇ ਜੀ।
ਠੀਕ ਹੈ ਜੀ। ਤੇ
ਹਾਂਜੀ, ਬਾਕੀ ਕੋਈ ਵੀ ਵੀਰ ਆਊਗਾ ਵੇਖੂਗਾ ਮੱਝ ਤੇ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਉਹਦਾ।
ਹਾਂਜੀ ਜੀ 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 ਜੀ।
ਹਾਂਜੀ,
ਕਿੰਨਾ ਕਰਨਾ ਮਾਨਤਾਨ, ਹਿਸਾਬ ਨਾਲ ਹੀ ਕਿ ਵੱਧ ਕਰ ਦੋਗੇ?
ਮਾਨਤਾਨ ਭਾਈ ਜੋ ਤੁਹਾਡੇ ਕਹਿੰਦੇ ਆਪਾਂ 1.20 ਦੀ ਲਾਸਟ।
ਅੱਛਾ, 1.20 ਦੀ, 1.20 ਚੋਂ ਛੋਟ ਛੂਟ ਕਰ ਦੋਗੇ?
ਹਾਂਜੀ ਹਾਂਜੀ, ਕੋਈ ਨਾ ਵੀਰ ਜੀ, ਖੁਸ਼ੀ ਨਾਲ ਕਰਾਂਗੇ।
ਇੱਕ ਵਾਰ ਝੋਟੀ ਚੈੱਕ ਕਰ ਲਓ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ, ਤੇ ਬਾਕੀ ਕੁਆਲਿਟੀ ਵੀ ਪੂਰੀ ਦੀ ਆ, ਸੋਹਣੀ ਆ ਜੀ ਵੀਰ।
ਬਾਕੀ ਹਲੇ ਝੋਟੀ ਬਣੂਗੀ ਹੋਰ।
ਹਾਂਜੀ, ਬਣ ਜਾਣੀ ਹੈ ਜੇ ਹੋਰ, ਕੱਦ ਕਾਠ ਵੀ ਚੰਗਾ ਵਾ ਝੋਟੀ ਦਾ।
ਹਾਂਜੀ
ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਹੁਣ ਆਪਾਂ ਤੁਹਾਨੂੰ ਦੋ ਕੱਟੇ ਦਿਖਾਉਣੇ ਆ, ਇੱਕ ਤੇ ਛੋਟਾ ਆ ਤੇ ਇੱਕ ਕਾਫੀ ਚੰਗਾ ਵੱਡਾ ਆ ਜੀ। ਆਹ ਵੇਖੋ ਜੀ ਕੱਟਾ, ਕੱਟਾ ਚੈੱਕ ਕਰ ਲਓ, ਫੇਸ ਇਹਦਾ ਵੀ ਚੰਗਾ ਵਾ, ਸਿੰਗ ਸੁੰਗ ਇਹਦਾ ਵੇਖ ਲਓ ਜੀ, ਬਹੁਤ ਸੋਹਣਾ ਸਿੰਗ ਆ ਜੀ ਇਹਦਾ, ਹੁਣੇ ਮੁੜੀ ਜਾਂਦਾ। ਇਹਦੀ ਉਮਰ ਕਿੰਨੀ ਆ ਵੀਰ ਜੀ?
ਵੀਰ ਜੀ, ਦੀ ਉਮਰ 20 ਮਹੀਨੇ ਜੀ।
ਅੱਛਾ, 20 ਮਹੀਨੇ।
ਹਾਂਜੀ, 20-21 ਮਹੀਨੇ ਕਰੀਬ ਹੈਗਾ ਵਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਆ ਘਰ ਦੀ ਮੱਝ ਹੈ ਜੀ।
ਤੇ ਇਹ ਘਰ ਦੀ ਮੱਝ ਜਿਹਦਾ ਕੱਟਾ?
ਹਾਂਜੀ, ਆਪਣੇ ਕੋਲ ਹੀ ਆ।
ਠੀਕ ਆ, ਇੱਧਰ ਠੀਕ ਆ, ਕੋਲ ਹੀ ਆ ਮੱਝ।
ਹਾਂਜੀ ਹਾਂਜੀ, ਕੋਲ ਹੀ ਮੱਝ,
ਦਿਖਾ ਦਈਏ ਜਿਹੜੀ ਮਾਂ ਇਹਦੀ।
ਦਿਖਾ ਦਿਓ ਦਿਖਾ ਦਿਓ।
ਆਹ ਵੇਖੋ ਜੀ, ਆਹ ਜਿਹੜੀ ਆ ਮੱਝ ਇਹਦਾ ਬੱਚਾ ਵਾ ਉਹ, ਤੇ ਇਹਦੇ ਕੋਲ ਲੇਵਾ ਚੈੱਕ ਕਰ ਲਓ। ਆਹ ਵੇਖੋ ਜੀ, ਠੀਕ ਆ। ਇਹਦਾ ਰਿਕਾਰਡ ਵੀਰ ਜੀ ਕਿੰਨਾ ਵਾ?
ਇਹਦਾ ਰਿਕਾਰਡ ਵੀਰ ਜੀ ਇਸ ਟਾਈਮ ਵੀ ਇਹ 19 19.5 ਕਿਲੋ ਦੁੱਧ ਤੇ ਜਾਣ ਡਈ ਆ।
ਅੱਛਾ, ਹੁਣ ਸੂਈ ਆ ਇਹ?
ਹਾਂਜੀ, ਸੱਜਰ ਸੂਈ ਆ।
ਸੱਜਰ ਸੂਈ ਆ।
ਹਾਂਜੀ, 12 ਦਿਨ, 12-14 ਦਿਨ ਦਾ ਸੂਆ ਆ।
ਠੀਕ। ਇਹ ਤਾਂ ਨਹੀਂ ਸੇਲ ਕਰਨੀ, ਇਹਦਾ ਬੱਚਾ ਸੇਲ ਕਰਨਾ ਵਾ।
ਨਹੀਂ, ਇਹ ਨਹੀਂ ਵੀਰ ਜੀ, ਇਹਦਾ ਬੱਚਾ ਜੀ। ਹਾਂਜੀ,
ਆ ਜਾਓ, ਉਹਦੇ ਤੋਰੀਏ ਕੱਟੇ ਨੂੰ, ਇਹਨੂੰ ਤੋਰ ਦਿਓ ਵੀਰ ਜੀ, ਕੱਟੇ ਨੂੰ ਤੋਰ ਦਿਓ। ਆਹ ਵੇਖੋ ਕੱਟਾ, ਕੱਦ ਕਾਠ ਹੁਣੇ ਚੈੱਕ ਕਰ ਲਓ, 20 ਮਹੀਨਿਆਂ ਦਾ ਵਾ ਜੇ, ਛੋਟਾ ਹੀ ਆ, ਬੱਚਾ ਹੀ ਆ ਜੇ। ਕੱਦ ਕਾਠ ਇਹਦਾ ਵੀ ਚੰਗਾ ਸੋਹਣਾ ਵਾ। ਆਹ ਵੇਖੋ ਜੀ। ਤੇ ਬਾਕੀ ਆਪਾਂ ਫੋਨ ਦੇ ਵਿੱਚ ਓਡਾ ਹੀ ਪਸ਼ੂ ਦਿਖਾਉਂਦੇ ਆ ਜਿੱਡਾ ਕੁ ਹੁੰਦਾ ਵਾ, ਫੋਨ ਦੀ ਸਕਰੀਨ ਵੱਡੀ ਕਰਕੇ ਵੀਡੀਓ ਜ਼ਰੂਰ ਵੇਖਿਆ ਕਰੋ ਮੇਰੇ ਵੀਰ। ਆਹ ਵੇਖੋ ਜੀ, ਟੈਸਟੀਕਲ ਵੀ ਸਟ੍ਰੇਟ ਆ ਇਹਦੇ, ਤੇ ਸੋਹਣਾ ਵਾ ਕੁਆਲਿਟੀ ਦਾ ਕੱਟਾ ਵਾ ਜੀ ਇਹ ਵੀ। ਘੁਮਾ ਲਓ ਵੀਰ ਜੀ, ਆ ਜਾਓ। ਆਹ ਵੇਖੋ ਜੀ, ਡੰਗਰ ਸਾਰੇ ਜਿਹੜੇ ਵੀ ਆਓਗੇ ਵੀਰ, ਵੀਰ ਕੋਲ ਵੇਖੋਗੇ ਭੁੱਖ ਲਹਿੰਦੀ ਆ ਵੇਖ ਵੇਖ ਕੇ। ਡੰਗਰ ਬਹੁਤ ਸੰਭਾਲੇ ਆ ਵੀਰ ਨੇ। ਇੱਕ ਨੀ ਗਾ ਕੱਟਾ, ਇੱਕ ਹੋਰ ਵੀ ਹੈਗਾ ਵਾ ਵੀਰ ਕੋਲ, ਉਹ ਵੀ ਇਹਦੇ ਜਿੱਡਾ ਹੀ ਆ, ਉਹ ਨਹੀਂ ਸੇਲ ਕਰਨਾ। ਤੇ ਵੀਰ ਕਹਿੰਦਾ ਵੱਡਾ ਕੱਟਾ ਸੇਲ ਕਰਨਾ ਆ ਬੜਾ। ਤੇ ਇਹਦਾ ਭਾਜੀ ਮੁੱਲ ਕਿੰਨਾ ਕੁ ਰੱਖਿਆ ਜੀ?
ਮੁੱਲ ਵੀਰ ਜੀ ਇਹਦਾ ਲੈਣ ਦੇਣ 40,000 ਰੁਪਈਆ।
ਠੀਕ ਹੈ ਜੀ, ਇਹ 'ਚ ਛੋੜ ਹੋ ਜੂਗੀ ਮੌਕੇ ਤੇ?
ਹਾਂਜੀ, ਜਾਇਜ਼ ਹੀ ਰੱਖਿਆ ਆਪਾਂ। ਛੋਟ ਹਾਂਜੀ, ਖੁਸ਼ੀ ਦੇ ਕਰ ਮੁੱਲ। ਹਾਂਜੀ,
ਠੀਕ ਆ, ਫੋਨ ਕਰ ਲਿਓ ਵੀਰ ਨੂੰ ਜੇ ਕਿਸੇ ਘਰ ਰੱਖਣ ਵਾਲੇ ਨੇ, ਸਾਂਭਣ ਵਾਲੇ ਨੇ ਲੈਣਾ ਹੋਵੇ, ਕੱਟਾ ਬਹੁਤ ਸੋਹਣਾ ਜੀ।
ਦੇਣੇ ਆਪਾਂ ਸੰਭਾਲਣਾ ਹੈ ਘਰ ਵਾਲੇ ਬੰਦੇ ਨੂੰ ਦੋਵੇਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤਾਂ ਆਹ ਇੱਕ ਆਪਾਂ ਤੀਜੇ ਨੰਬਰ ਤੇ ਦਿਖਾਉਣਾ ਤੁਹਾਨੂੰ, ਇਹ ਵੀ ਕੱਟੇ ਦਾ ਕੱਦ ਕਾਠ ਚੈੱਕ ਕਰ ਲਓ, ਸਿੰਗ ਦਾ ਵੇਖ ਲਓ ਜੀ, ਸਿੰਗ ਦੀ ਕੁਆਲਿਟੀ, ਰੁਪਈਆ ਨਹੀਂ ਵਿੱਚ ਦੀ ਲੰਘਦਾ, ਕਹਿੰਦੇ ਨੇ ਹੁੰਦਾ ਰੁਪਈਆ ਨਹੀਂ ਲੰਘਦਾ ਸਿੰਗ ਦੇ ਵਿੱਚ ਦੀ, ਇੱਕ ਉਂਗਲ ਜਿੱਡੀ ਜਿੱਡਾ ਗੈਪ ਆ ਇਹ ਕੱਟੇ ਦੇ ਸਿੰਗ ਦੇ ਵਿੱਚ ਦੀ। ਤੇ ਫੇਸ ਚੈੱਕ ਕਰ ਲਓ, ਪੂਰਾ ਕੁਆਲਿਟੀ ਦਾ ਕੱਟਾ। ਠੀਕ ਹੈ ਜੀ।
ਇਹ ਕੱਟਾ ਕਿੰਨੇ ਚਿਰ ਦਾ ਹੋ ਗਿਆ ਵੀਰ ਜੀ?
ਇਹ ਕਟਾ ਵੀਰ ਜੀ 2.25 ਸਾਲ ਦਾ ਹੋ ਗਿਆ ਹੁਣ।
ਠੀਕ ਹੈ, 2.25 ਸਾਲ ਦਾ ਹੋ ਗਿਆ।
ਹਾਂਜੀ।
ਠੀਕ ਹੈ, ਤੇ ਇਹਦਾ ਕੋਈ ਰਿਕਾਰਡ ਰਿਕੂਡ ਕੀ ਹੈ ਇਹਦਾ?
ਰਿਕਾਰਡ ਵੀਰ ਜੀ ਆਪਾਂ ਮੱਝ ਹਰਿਆਣਿਓਂ ਲਿਆਂਦੀ, ਤੁਹਾਨੂੰ ਪਤਾ ਸਾਰਾ ਮਾਲ ਵਿਖਾਇਆ ਵਾ, ਇਹ ਉਹਦੇ ਮਗਰੇ ਆਇਆ ਬੱਚਾ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਮੱਝਾਂ ਵੀ ਤੁਹਾਡੀਆਂ ਚੰਗੇ ਕੁਆਲਿਟੀ ਵਾਲੀਆਂ। ਜਿਹੜਾ ਇਹਦੀ ਮਾਂ ਸੀ ਉਹਦਾ ਰਿਕਾਰਡ ਕੁਝ ਹੈ
ਉਹਦਾ ਰਿਕਾਰਡ ਵੀਰ ਜੀ 19 ਕੁ ਲੀਟਰ 18.5 ਦੇ ਲਾਗੇ ਕਰੀਬ ਹੀ ਹੈ।
ਦੁੱਧ ਜਿਹੜਾ ਦਿੱਤਾ ਉਹਨੇ?
ਹਾਂਜੀ, ਦਿੱਤਾ ਉਹਨੇ।
ਠੀਕ ਹੈ, ਤੇ ਇਹਦਾ ਕੱਦ ਕਾਠ ਚੈੱਕ ਕਰ ਲਓ ਬਾਕੀ। ਤੇ ਵੀਰ ਜੀ ਇਹਨੂੰ ਤੋਰ ਦਿਓ। ਆਹ ਵੇਖੋ ਜੀ, ਮਾਲੀ ਪੂਰਾ ਐ ਚੰਗਾ ਤਕੜਾ ਜੀ, ਸਾਂਭਿਆ ਵੀਰ ਨੇ ਪੂਰਾ ਸੰਭਾਲਿਆ। ਤੇ ਬਾਕੀ ਇੱਕ ਹੋਰ ਖੂਬੀ ਇਹਦੇ ਵਿੱਚ ਵੀ ਐਡਾ ਠੰਡਾ ਵਾ ਕਿ ਸੰਗਲ ਦੇ ਨਾਲ ਹੀ ਰੇੜੇ 'ਚ ਜਿਉਂਦੇ ਆ ਇਹਨੂੰ, ਸੰਗਲ ਦੇ ਨਾਲ ਹੀ ਰੇੜੇ ਦੇ ਵਿੱਚ ਜਿਉਂਦੇ, ਕੋਈ ਨੱਥ ਨਹੀਂ ਪਾਈ ਵੀਰ ਹੋਣਾਂ ਨੇ ਤੇ ਨਾ ਹੀ ਕੋਈ ਝੱਬੂ ਪਾਇਆ ਇਹਨੂੰ। ਆਹ ਵੇਖੋ ਜੀ, ਤੇ ਕਿਸੇ ਵੀਰ ਨੇ ਸੰਭਾਲ ਲੈਣਾ, ਇਹਨੇ ਲੈਣਾ ਹੋਵੇ ਤੇ ਵੀਰ ਨੂੰ ਫੋਨ ਕਰ ਲਿਓ। ਅੱਛਾ, ਮੂੰਹ ਤੋਂ ਚਾਰ ਦੰਦ ਆ ਵੀਰ ਜੀ?
ਮੂੰਹ ਚਾਰ ਦੰਦੇ। ਹਾਂਜੀ
ਠੀਕ ਆ, ਠੀਕ ਆ। ਬਾਕੀ ਜੇ ਕੋਈ ਆਊਗਾ ਦੰਦ ਚੈੱਕ ਕਰ ਲਊਗਾ। ਤੇ ਹਾਂ, ਤੇ ਇਹਦਾ ਮੁੱਲ ਕਿੰਨਾ ਕਰਨਾ ਵੀਰ ਜੀ?
ਹਾਂਜੀ, ਉਹ ਆਪਣੀ ਜ਼ਿੰਮੇਵਾਰੀ ਵਧੀਆ ਤਸੱਲੀ ਕਰ। ਮੁੱਲ ਵੀਰ ਜੀ ਇਹਦਾ ਲੈਣ ਦੇਣ 80,000 ਰੁਪਈਆ ਆਪਾਂ ਕਰਦੇ ਹਾਂ, ਬਾਕੀ ਕੋਈ ਨਹੀਂ ਛੋਟ ਛੱਪਾ ਆਪਾਂ ਕਰਾਂਗੇ।
ਅੱਛਾ ਜੀ, ਬਾਕੀ ਮੌਕੇ ਤੇ ਜੇ ਕੋਈ ਆਊਗਾ ਤੇ ਕਰ ਦਿਓ ਮਾਨਦਾਨ ਜਿੰਨਾ ਕੁ ਹੋਇਆ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਜੀ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਬਸ ਵੀਰ ਜੀ ਕੋਈ ਨਾ।
ਤੇ ਆਹੀ ਤਿੰਨ ਪਸ਼ੂ ਸੇਲ ਕਰਨੇ ਆ ਵੀਰ ਨੇ। ਤੇ ਆ ਝੋਟੀ ਬਹੁਤ ਹੀ ਸੋਹਣੀ ਆ ਤੇ ਕੱਟੇ ਵੀ ਦੋਵੇਂ ਬਹੁਤ ਸੋਹਣੇ ਆ। ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਲਿਓ ਤੇ ਆ ਕੇ ਚੈੱਕ ਕਰ ਲਿਓ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।